ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ। ਤੇ Moose wala ਚੈਨਲ ਤੇ ਹੈਗਾ ਤੁਹਾਡਾ ਸਵਾਗਤ। ਤੇ ਅੱਜ ਆਪਾਂ ਜਿਵੇਂ ਕਹਿੰਦੇ ਨਾ ਜੱਟ ਜੁਗਾੜੀ ਹੁੰਦੇ ਆ, ਇੱਕ ਜੁਗਾੜੀ ਜੱਟ ਦੇ ਫਾਰਮ ਤੇ ਪਹੁੰਚੇ ਆ। ਪਹਿਲਾਂ ਤੁਸੀਂ ਆਹ ਚੀਜ਼ਾਂ ਦੇਖ ਲਓ ਇਹਦੀਆਂ, ਬੰਦੇ ਦੀ ਹਿਸਟਰੀ, ਬੰਦੇ ਦੀ ਸਟੋਰੀ ਨਾ ਜ਼ਰੂਰ ਦੇਖੋ, ਬੜੀ ਇੰਟਰਸਟਿੰਗ ਹੋਣ ਜਾ ਰਹੀ ਹੈ। ਬੰਦਾ 10,000 ਰੁਪਏ ਦੇ ਥਰਮਲ ਤੇ ਜੌਬ ਕਰਦਾ ਹੁੰਦਾ ਸੀ ਤੇ 5-6 ਕਿੱਲਿਆਂ ਦੀ ਆਪਾਂ ਸਾਰੀ ਜਾਣਕਾਰੀ ਲੈਣੀ। ਸਬਜੀਆਂ ਦੀ ਖੇਤੀ ਕਰਦਾ, ਮੁਰਗੀਆਂ ਵੀ ਰੱਖੀਆਂ ਹੋਈਆਂ ਨਾਲ, ਆਂਡੇ ਵੀ ਸੇਲ ਕਰਦਾ ਗਾ, ਠੀਕ ਆ। ਤੇ ਕਹਿੰਦਾ ਫਾਰਮ ਦੀਪ ਬਣਾ ਲਿਆ ਆਪਾਂ ਵਧੀਆ, ਤੂੰ ਫਾਰਮ ਤੇ ਆਈਂ। ਤੇ ਆਹ ਦੇਖੋ ਲੋਕ ਟਾਇਲ ਲਾ ਕੇ ਆਹ ਬਣਾਇਆ ਇੱਕ ਤਾਂ, ਇਹਦੀ ਵੀ ਤੁਹਾਨੂੰ ਜਾਣਕਾਰੀ ਲਵਾਂਗੇ। ਇਹਦਾ ਆਪਾਂ ਕਹਿੰਦੇ ਬੈਂਬੂ ਹਾਊਸ ਕਹਿ ਦਿੰਦੇ ਆਪਾਂ ਨੂੰ, ਜਾਂ ਆਪਾਂ ਪੰਜਾਬੀ ਚ ਕਹਿ ਸਕਦੇ ਹਾਂ ਵੀ ਬਾਂਸ ਦਾ ਕਮਰਾ, ਠੀਕ ਆ। ਤੇ ਤਿਆਰ ਹਜੇ ਕਰੀ ਜਾਂਦਾ, ਪ੍ਰੋਪਰ ਹੋ ਜਾਂਦੇ ਤੇ ਵਧੀਆ ਸ਼ੇਡਿੰਗ ਸ਼ੂਟਿੰਗ ਇਹਨਾਂ ਨੇ ਲਾਉਣੀ ਹੈਗੀ। ਤੇ ਇਹ ਬਣਾਇਆ ਹੈਗਾ, ਠੀਕ ਆ। 5-6 ਕਿੱਲਿਆਂ ਦੀ ਖੇਤੀ ਚੋਂ ਜਿਹੜੇ ਕਹਿੰਦੇ ਆ ਪੰਜਾਬ 'ਚ ਕੁਛ ਨਹੀਂ ਜਾਂ ਖੇਤੀ 'ਚ ਕੁਛ ਬਚਦਾ ਨਹੀਂ। ਤੇ ਆਹ ਮਾਰੀ ਮਾਣ ਜ਼ੂਮ ਕਰਕੇ ਵਿੱਚੋਂ ਵੀ ਦਿਖਾ ਦੇ ਕੈਮਰਾ ਲਾ ਕੇ। ਤੇ ਆਹ ਉਹਦਾ ਪੂਲ ਤਿਆਰ ਕੀਤਾ ਨਾ ਆਪਦੇ ਖੇਤ ਦੇ ਵਿੱਚ, ਇਹ ਤੇ ਕਿੰਨਾ ਖਰਚਾ ਹੈ ਇਹਦੀ ਜਾਣਕਾਰੀ ਲੈਂਦੇ ਆ। ਤੇ ਇੱਧਰ ਬਾਗ ਹੈ ਇਹਦੇ ਕੋਲੇ, ਮੰਨ ਲਓ 5 ਕਿੱਲਿਆਂ 'ਚ 2-2.5 ਕਿੱਲੇ ਤਾਂ ਇਹਦੇ ਕੋਲੇ ਬਾਗ ਹੋਊਗਾ, ਠੀਕ ਆ। ਬਾਗ ਲਾਇਆ ਵਾ। ਤੇ ਇੱਧਰ ਮੁਰਗੀਆਂ ਨੇ, ਇੱਧਰ ਵੀ ਰਮਾਨ ਮਾਰਦੇ ਕੈਮਰਾ। ਤੇ ਆਹ ਬਣਾਈ ਹੋਈ ਇੱਕ ਝੋਪੜੀ, ਆਹ ਦੇਖੋ ਦੋਸਤੋ, ਇਹ ਝੋਪੜੀ ਬਣਾਈ ਹੋਈ ਹੈ ਨਾ, ਬੈਠਣ ਕਰਨ ਨੂੰ ਸੋਹਣਾ ਲੱਗਣ ਵਾਲਾ ਜਾਂ ਚੀਜ਼ 'ਚ ਜੀ ਲੱਗਦਾ ਹੈਗਾ। ਆਹ ਦੇਖੋ, ਆਹ ਵਧੀਆ ਆ ਗਿਆ, ਮੰਨ ਲਓ ਪੂਲ ਆ ਗਿਆ। ਤੇ ਬਾਗ ਤੁਹਾਨੂੰ ਦਿਖਾ ਦਿੰਦੇ ਆ। ਤੇ ਵੀਡੀਓ ਬਹੁਤ ਇੰਟਰਸਟਿੰਗ ਹੋਣ ਵਾਲੀ ਹੈ, ਵੀਡੀਓ ਨੂੰ ਸਕਿਪ ਨਾ ਕਰੋ, ਜੁੜੋ ਜਰੂਰ। ਉਧਰ ਬੇਰੀਆਂ ਦਾ ਬਾਗ ਹੈ, ਉਧਰ ਵੀ ਇਦਾਂ ਹੀ ਲੱਗਿਆ ਵਾ ਜਿਵੇਂ ਆਹ ਲੱਗਿਆ ਨਾ, ਆਪਣੇ ਅਨਾਰ ਆ ਗਏ, ਅਮਰੂਦ ਆ ਗਏ, ਬੇਰੀਆਂ ਆ ਗਈਆਂ, ਠੀਕ ਆ। ਆਹ ਦੇਖੋ, ਹਜੇ ਪ੍ਰੋਪਰ ਤਿਆਰ ਕਰੀ ਜਾਂਦਾ, ਪ੍ਰੋਪਰ ਬਣ ਕੇ ਤੁਹਾਨੂੰ ਉਦੋਂ ਵੀਡੀਓ ਦੇਵਾਂਗੇ। ਤੇ ਬਹੁਤ ਸੋਹਣਾ ਮੰਨ ਲਓ ਫਾਰਮ ਖੇਤ ਤਿਆਰ ਕੀਤਾ ਵਾ ਸੁਖਪਾਲ ਨੇ, ਪਿੰਡ ਬੁਰਜ।
ਨਾ ਨਾ ਧਰਦੀਆਂ ਨਹੀਂ।
ਆ ਫਿਰਦੀਆਂ ਮੁਰਗੀਆਂ, ਹੁਣ ਕੋਈ ਆਂਡਿਆਂ ਵਾਲੇ ਬੰਦੇ ਆ ਗਏ ਸੀ ਤੇ ਫਿਰ ਆਪਾਂ ਵੀਡੀਓ ਬਣਾਉਣੇ ਆ।
ਮਾਰ ਦਿੰਦੇ।
ਲੈ ਵੀ ਦੋਸਤੋ, ਬਣਾਉਣੇ ਆ ਹੁਣ ਸੁਖਪਾਲ ਨਾਲ। ਤੇ Moose wala ਚੈਨਲ ਤੇ ਤੁਸੀਂ ਵੀ ਇਹ ਜੀ ਆਪਦੀ ਕੋਈ ਅਗਾਂਹ ਵਧੋ, ਕੋਈ ਤੁਹਾਡੀ ਸਟੋਰੀ ਆ ਜਾਂ ਨੌਜਵਾਨ ਨੂੰ ਸੇਧ ਦੇਣ ਵਾਲੀ ਸਟੋਰੀ ਆ ਤਾਂ ਆਪਣਾ ਕੰਟੈਕਟ ਕਰ ਸਕਦੇ ਹੋ। ਆਪਣਾ ਨੰਬਰ ਸਕਰੀਨ ਤੇ ਚੱਲੀ ਜਾਂਦਾ। ਤੇ ਆਪਾਂ ਕਰਦੇ ਹਾਂ ਸੁਖਪਾਲ ਨਾਲ ਡਿਟੇਲ ਚ ਗੱਲਬਾਤ। ਹੋਰ ਸੁਖਪਾਲ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਰਾ। ਆਪਣਾ ਮਿੱਤਰ ਪਿਆਰੇ ਆ ਦੋਸਤੋ, ਘਰ ਵਾਲਾ ਕੰਮ ਹੀ ਆ। ਸੁਖਪਾਲ ਤੋਂ ਸਾਰੀ ਜਾਣਕਾਰੀ। ਸੁਖਪਾਲ, ਪਹਿਲਾਂ ਤਾਂ ਆਪਾਂ ਦੱਸ ਦਈਏ ਵੀ ਆਹ ਕੰਮ ਕਰਨ ਤੋਂ ਪਹਿਲਾਂ, ਠੀਕ ਹੈ, ਜਿਹੜਾ ਥਰਮਲ ਦੇ ਵਿੱਚ ਆਪਾਂ ਕੰਮ ਕਰਦੇ ਸੀ, ਕੀ ਕੰਮ ਸੀਗਾ ਤੇ ਕਿੰਨੀ ਕੁ ਤਨਖਾਹ ਸੀ?
ਥਰਮਲ ਦਾ ਆਪਾਂ ਟਰੈਕਟਰ ਤੇ ਜਿਵੇਂ ਡਰਾਈਵਰੀ ਕਰਦੇ ਸੀਗੇ।
ਡਰਾਈਵਰੀ ਕਰਦੇ ਸੀ।
ਹਾਂ, ਕੋਈ ਕਿਤੇ ਗੱਡੀ ਚਲਾ ਲਈ, ਕਿਤੇ ਟਰੈਕਟਰ ਚਲਾ ਲਿਆ।
ਠੀਕ ਹੈ, ਮਤਲਬ ਡਰਾਈਵਰ ਵਾਲਾ ਕੰਮ ਸੀਗਾ। ਕਿੰਨੀ ਕੁ ਤਨਖਾਹ ਪੈ ਜਾਂਦੀ ਸੀ?
ਉਹ ਤੇ ਆਪਾਂ ਨੂੰ 12,000 ਰੁਪਏ ਦਿੰਦੇ ਸੀਗੇ।
12,000 ਰੁਪਏ ਦਿੰਦੇ ਸੀ ਦੋਸਤੋ, ਉਹਦੇ ਵਿੱਚੋਂ ਖਰਚਾ ਪਾਣੀ ਨਿਕਲਦਾ ਸੀਗਾ ਤੇ ਬਾਕੀ ਰਿਸਕ ਵਾਲਾ ਕੰਮ ਵੀ ਹੁੰਦਾ। ਉਦੋਂ ਬਾਅਦ ਸੁਖਪਾਲ ਫਿਰ ਖੇਤੀ ਦਾ ਕਿਵੇਂ ਹੋਇਆ ਵੀ ਆਹ ਸਬਜੀਆਂ ਦੀ ਖੇਤੀ ਆ, ਬਾਗ ਵਾਲਾ ਕੰਮ ਕਰੀਏ?
ਬਸ ਪਹਿਲੇ ਦਿਨ ਤੋਂ ਸ਼ੌਂਕ ਸੀਗਾ, ਹੌਲੀ ਹੌਲੀ ਖੇਤੀ ਕੰਨੀ ਆ ਗਏ। ਪਹਿਲੇ ਸਾਲ ਲਾਈ, ਥੋੜੀ ਲਾਈ, ਭਿੰਡੀ ਲਾਈ ਸੀਗੀ।
ਭਿੰਡੀ ਤੋਂ ਸ਼ੁਰੂ ਕੀਤਾ ਸੀ?
ਹਾਂ, ਭਿੰਡੀ ਤੋਂ ਕੀਤਾ ਸੀਗਾ, ਜਮਾਂ ਸਾਡਾ ਹੋਇਆ ਨਹੀਂ ਸੀਗਾ, ਭਿੰਡੀ ਲਾਈ 2 ਕਨਾਲ।
2 ਕਨਾਲ ਭਿੰਡੀ।
ਹਾਂ, ਉਹ ਵਧੀਆ ਸਾਨੂੰ ਲੱਗਿਆ, ਦੂਆ ਅਸੀਂ ਫਿਰ।
ਕਿੰਨੇ ਕੁ ਪੈਸੇ ਬਣੇ ਵੀ ਜਦੋਂ ਤੈਨੂੰ ਆਦਤ ਪੈ ਗਈ ਫਿਰ ਇਹ?
ਮੰਨ ਲਓ ਭਿੰਡੀ ਤੋਂ?
ਭਿੰਡੀ ਤੋਂ ਵਧੀਆ ਪੈਸਾ ਬਣਿਆ ਸੀਗਾ।
ਠੀਕ ਆ।
ਤੇ ਉਦੋਂ ਬਾਅਦ ਅਸੀਂ ਕੈਂਚੀਆਂ ਦੇ ਵੇਚਣ ਵੀ ਲੱਗੇ ਸੀ ਆਪ ਨੂੰ, ਥੋੜਾ ਕਿੱਲੇ ਕਿੱਲਾ ਕੁ ਨਹੀਂ ਲਾਇਆ ਸੀਗਾ।
ਉਹ ਆਪ ਸੇਲ ਕਰ ਦਿੰਦੇ ਸੀ।
ਹਾਂ, ਫਿਰ ਅਸੀਂ ਆਪ ਡੇਲੀ ਦਾ 7000 8000 ਹੱਥ ਨੂੰ ਵੱਟ ਲਿਆਉਂਦੇ ਸੀਗੇ ਘਰੇ।
ਹੂੰ ਹੂੰ 7-8 ਹਜ਼ਾਰ ਰੁਪਏ ਬਣ ਜਾਂਦਾ ਸੀ, ਜਿਹਦੇ ਨਾਲ ਕਿ ਆਦਤ ਪੈ ਗਈ ਨਾ ਵੀ ਲਾਈ ਜਾਂਦੇ ਇਸ ਚੀਜ਼ ਨੂੰ।
ਹਾਂ, ਉਦੋਂ ਬਾਅਦ ਫਿਰ ਬਸ ਉਹ ਤਾਂ ਇਹ ਕੰਮ ਅਸੀਂ ਉਹ ਕਰਤਾ ਰਿਹਾ, ਸਰਤਾ ਵੱਡਾ ਬੋਲੀ ਕੀ ਚਲਾਓ ਸਿੱਧਾ।
ਵੀ ਸਾਰੇ ਬਾਗ ਹੁਣ ਆਪਣੀ ਮਾਲਕੀ ਕਿੰਨੀ ਹੈ ਤੇ ਕਿੰਨੇ ਭਰਾ ਤੁਸੀਂ?
ਹੁਣ ਦੋ ਭਰਾ ਹੈਗੇ ਸੀ, 7 ਕਿੱਲੇ ਵਾਹਣ ਦੇ ਹੁੰਦੇ ਹਾਂ।
ਠੀਕ ਆ। 7 ਕਿੱਲੇ ਮਾਲਕੀ ਆ, ਮੰਨ ਲਓ 3 3.5 3.5 ਕਿੱਲਿਆਂ ਦਾ ਮਾਲਕ ਲਾ ਲਓ ਸੁਖਪਾਲ ਕੱਲਾ।
ਹਾਂ,
ਸੁਖਪਾਲ, ਹੁਣ ਆਪਣੇ ਕੋਲੇ ਖੇਤ 'ਚ ਕੀ ਕੁਛ ਲੱਗਿਆ ਹੋਇਆ ਇਸ ਵਕਤ? 5 7 ਕਿੱਲਿਆਂ 'ਚੋਂ ਕਿੰਨੀ ਹੋ ਗਈ ਕਣਕ ਹੈਗੀ ਆ?
ਆਪਣੇ ਕੋਲ ਕਣਕ ਹੈਗੀ ਹੈ ਜੀ ਠੇਕੇ ਦੇ ਕੋਲ, ਬਾਹਰ ਠੇਕੇ ਵੀ ਲੈਂਦੇ ਆ ਨਾ।
ਠੀਕ ਆ।
ਤੇ 5 ਕਿੱਲੇ ਕਣਕ ਦੀ ਵੀ ਹੁਣ ਆਪਣੇ ਕੋਲੇ, ਤੇ 4 4.5 ਕਿੱਲੇ ਬਾਗ ਵਿੱਚ, ਬਾਗ ਦੇ ਵਿੱਚ ਸਬਜ਼ੀ ਲਾਈ ਬੈਠੇ ਮੈਂ।
ਠੀਕ ਆ। ਠੀਕ ਆ। ਤੇ ਜੇ ਆਪਾਂ ਸਬਜ਼ੀ ਦੀ ਗੱਲ ਕਰੀਏ, ਸਬਜ਼ੀ ਕਿੰਨੀ ਹੈ, ਕਿਹੜੀ ਚੀਜ਼ ਆ?
ਸ਼ਿਮਲਾ ਮਿਰਚ ਦਾ ਕਿੱਲਾ ਤੇ ਕਿੱਲਾ ਚੱਪੜ ਕੱਦੂ, ਦੇਸੀ ਕੱਦੂ, ਇਹ ਚੀਜ਼ਾਂ ਨੇ।
ਕਿੱਲਾ ਸ਼ਿਮਲਾ ਮਿਰਚ ਦਾ। ਕਿੱਲਾ ਇਹਨਾਂ ਦੋਨਾਂ ਦਾ ਹੈਗਾ, ਮਤਲਬ 2 ਕਿੱਲੇ ਤੇ ਇਹ ਆ ਗਏ ਤੇ ਬਾਕੀ ਜਿਹੜਾ ਆਪਣਾ ਬਾਗ ਲੱਗਿਆ ਹੋਇਆ ਇਹਦੇ ਵਿੱਚ ਆ।
ਹਾਂ ਹਾਂ, ਬਾਕੀ ਇਹ 2.5 ਕਿੱਲੇ ਨੂੰ ਬਾਗ ਹੈਗਾ।
ਠੀਕ ਆ। ਸੁਖਪਾਲ, ਆਪਾਂ ਜੇ ਮਿਨੀਮਮ ਗੱਲ ਕਰੀਏ ਸ਼ਿਮਲਾ ਮਿਰਚ ਦੀ, ਸ਼ਿਮਲਾ ਮਿਰਚ ਮਿਨੀਮਮ ਜੇ ਘੱਟ ਤੋਂ ਘੱਟ ਰੇਟ ਵੀ ਆਵੇ, ਹੁਣ ਲਾ ਲਾ ਤੈਨੂੰ ਕਿੰਨੇ ਸਾਲ ਹੋ ਗਏ ਕੰਮ ਕਰਦੇ ਨੂੰ?
ਮੈਨੂੰ 7ਵਾਂ ਸਾਲ ਹੋ ਗਿਆ।
7 ਸਾਲ ਹੋ ਗਏ। 7 ਸਾਲ ਚ ਤੂੰ ਮੰਨ ਲਓ ਹਾਈਐਸਟ ਵੀ ਕਮਾਈ ਕੀਤੀ ਹੈ ਤੇ ਕਈ ਵਾਰੀ ਰੇਟ 5-7 ਰੁਪਈਆਂ ਤੇ ਵੀ ਰਹਿ ਜਾਂਦਾ, ਲੋ ਚ ਵੀ ਕਮਾਈ ਹੈ। ਜੇ ਮਿਨੀਮਮ ਜੇ ਆਪਾਂ ਗੱਲ ਕਰੀਏ, ਸ਼ਿਮਲਾ ਮਿਰਚ ਕਿੰਨੇ ਦੀ ਦੇ ਜਾਂਦੀ ਹੈ?
ਹਾਂ, ਮਿਨੀਮਮ ਜੇ ਰੇਟ ਵੱਧ ਤੋਂ ਵੱਧ ਡਾਊਨ ਜਾਂਦਾ ਵਾ ਵੀ 2-2.5 ਲੱਖ ਦੀ ਹੋ ਜਾਂਦੀ ਹੈਗੀ।
ਠੀਕ ਹੈ। ਤੇ ਉਹ ਖਰਚਾ ਕਿੰਨਾ ਹੋ ਜਾਂਦਾ? ਖਰਚਾ ਤਾਂ ਓਨਾ ਹੀ ਹੋਣਾ ਇਸ ਵਾਲੀ।
ਖਰਚਾ ਤਾਂ ਲੱਖ ਰੁਪਏ ਤਾਂ ਪਾਰ ਹੋਣਾ ਹੀ ਹੋਣਾ ਗਾ।
ਠੀਕ ਆ। ਵੀ ਜੇ ਆਪਾਂ ਮੰਨ ਲਓ ਲੱਖ ਰੁਪਇਆ ਖਰਚਾ ਕੱਢ ਕੇ 2.5 ਲੱਖ ਬਚ ਜਾਂਦਾ,
ਨਹੀਂ, 1.5 ਲੱਖ ਰੁਪਇਆ, ਲੱਖ ਵੀ ਬਚ ਰਹਿਣਾ ਕਿਤੇ, ਡੇਢ ਵੀ ਬਚ ਰਹਿਣਾ, ਜੇ ਤੇਜ਼ ਜੀ ਆ ਜੀ ਤਾਂ ਜਾਂ 2 ਲੱਖ ਵੀ ਬਚ ਰਹਿਣਾ।
2 ਲੱਖ ਹੀ ਬਚ ਜਾਂਦਾ। ਜੇ ਮੰਨ ਲਓ ਘੱਟ ਤੋਂ ਘੱਟ ਸ਼ਿਮਲਾ ਮਿਰਚ ਦਾ ਰੇਟ ਆਵੇ, ਕਿੱਲੇ 'ਚ ਆਪਾਂ 1.5 ਲੱਖ, ਲੱਖ ਰੁਪਏ ਬਚਾ ਸਕਦੇ ਹਾਂ ਜੇ ਡਾਊਨ ਰੇਟ ਆਊਗਾ।
ਹਾਂ, ਲੱਖ ਰੁਪਇਆ ਹੋ ਜਾ। ਹਾਂ
ਬਾਕੀ ਕੱਦੂ ਵਗੈਰਾ ਇਹਨਾਂ ਦਾ ਵੀ ਰੇਟ ਦੇ ਹਿਸਾਬ ਨਾਲ ਡਿਪੈਂਡ ਕਰਦਾ ਨਾ।
ਹਾਂ, ਇਹਦਾ ਵੀ ਰੇਟ ਦੇ ਹਿਸਾਬ ਨਾਲ।
ਠੀਕ ਹੈ ਬਾਲਾ। ਤੇ ਜੇ ਆਪਾਂ ਹੋਰ ਗੱਲ ਕਰੀਏ, ਜਿਵੇਂ ਆਹ ਬਾਗ ਬੂਗ ਲਾਈ ਬੈਠਾ, ਇਹਦਾ ਕੀ ਸਿਸਟਮ ਬਣਿਆ ਗਾ?
ਇਹ ਪਹਿਲਾਂ ਤਾਂ ਅਸੀਂ ਆਪ ਹੀ ਸੇਲ ਕਰਦੇ ਸੀਗੇ ਬੋਲੀ ਤੇ, 2.5 ਕਿੱਲੇ ਬਣਦੇ ਹੈਗੇ।
ਕਿੰਨਾ ਬਾਗ ਆਪਣੇ ਕੋਲੇ? ਠੀਕ ਆ।
ਤੇ ਹੁਣ ਆਪਣੇ ਕੋਲ ਆਪਾਂ ਠੇਕੇ ਦਿੱਤਾ ਸੀਗਾ, ਜਿਹਨੂੰ 2 ਸਾਲ ਹੀ ਹੋਇਆ ਲੱਗੇ ਨੂੰ।
ਠੀਕ ਆ। ਹੁਣ ਫਲ ਦਿੰਦੇ ਨੇ ਦੂਜੇ ਸਾਲ?
ਹਾਂ, ਦੂਜਾ ਸਾਲ ਹੋ ਗਿਆ।
ਪਹਿਲਾ ਫਲ ਆਪਾਂ ਆਪ ਤੋੜਦਾ ਸੀ, ਹੁਣ ਐਤਕੀ ਠੇਕੇ ਤੇ ਆ।
ਹਾਂ ਹਾਂ, ਹੁਣ ਠੇਕੇ ਦਿੱਤਾ ਹੈਗਾ।
ਕੀ ਰੇਟ ਦੇਦਾ ਠੇਕੇ ਤੇ?
ਹੁਣ 2 ਲੱਖ ਰੁਪਏ ਠੇਕੇ ਤੇ ਹੈਗਾ ਵਿਸਾਖੀ ਤੱਕ ਦਾ, 4 ਮਹੀਨੇ ਖਾਤਰ।
ਠੀਕ ਆ। ਤੇ ਜਿਵੇਂ ਆਪਾਂ ਕਹਿੰਦੇ ਵੀ ਥੱਲੜੇ ਥਾਂ ਤੇ ਆਪਾਂ ਵਰਤ ਸਕਦੇ ਹਾਂ।
ਹਾਂ, ਥੱਲੇ ਵਾਲੇ ਥਾਂ 'ਚ ਆਪਾਂ ਸਬਜ਼ੀ ਲਾਈ ਹੋਈ ਆ ਆਪਦੀ।
ਠੀਕ ਆ। ਦੋਸਤੋ, 2.5 ਕਿੱਲੇ ਬਾਗ ਦੇ ਸੁਖਪਾਲ ਨੇ ਠੇਕੇ ਤੇ ਦੇਤਾ। ਮੰਨ ਲਓ ਫਰੂਟ ਬੂਟੇ ਬੂਟੇ ਉਹਨਾਂ ਦੀ ਜ਼ਿੰਮੇਵਾਰੀ ਹੈ, ਸਪਰੇਅ ਉਹਨਾਂ ਨੇ ਕਰਨੀ ਆ।
ਹਾਂ,
ਠੀਕ ਆ। ਤੋੜਨਾ ਉਹਨਾਂ ਨੇ, ਤਿਆਰ ਕਰਕੇ ਦੇਤਾ ਬਾਗ। ਵਿਸਾਖੀ ਤੱਕ ਦਾ ਠੇਕਾ ਹੋਇਆ 2.5 ਲੱਖ ਰੁਪਏ ਕਿੱਲੇ ਦਾ,
ਨਹੀਂ, 2 ਲੱਖ ਰੁਪਈਆ, 2 2.5 ਕਿੱਲੇ ਦਾ।
2.5 ਕਿੱਲਿਆਂ ਦਾ 2 ਲੱਖ ਰੁਪਏ। ਚੱਲ ਮੰਨ ਲਓ 80,000 ਰੁਪਏ ਦੇ ਲਵੇ ਪੈ ਗਿਆ ਹਨਾ। ਤੇ ਥੱਲੇ ਗੋਭੀ ਦਾ ਵੀ ਸੁਖਪਾਲ ਤੇ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ, ਥੱਲੇ ਗੋਭੀ ਵਗੈਰਾ, ਥੱਲੇ ਜਿਹੜੀ ਚੀਜ਼ ਲੱਗ ਸਕਦੀ, ਗੰਢਾ ਵਗੈਰਾ, ਉਹ ਸੁਖਪਾਲ ਲਾ ਸਕਦਾ ਨਾ।
ਹਾਂ, ਲਾ ਸਕਦੇ ਹਾਂ।
ਠੀਕ ਹੈ। ਤੇ ਸੁਖਪਾਲ, ਜਿਵੇਂ ਆਪਾਂ ਕਹਿੰਦੇ ਯਾਰ ਵੀ ਖੇਤੀ 'ਚ ਕੁਝ ਬਚਦਾ ਨਹੀਂ ਜਾਂ ਪੰਜਾਬ 'ਚ ਕੁਝ ਹੈ ਹੀ ਨਹੀਂ ਹਨਾ, ਜਿੱਥੋਂ ਵੀ ਆਪਾਂ ਆਹ ਚੀਜ਼ਾਂ ਦਾ ਸ਼ੌਂਕ ਪਿਆ, ਇਸ ਚੀਜ਼ਾਂ ਦੇ ਸ਼ੌਂਕ ਵੀ ਸੁਖਪਾਲ ਫੇਰ ਹੀ ਪੂਰੇ ਹੁੰਦੇ ਜੇ ਬੰਦੇ ਕੋਲੇ 2 ਰੁਪਈਏ ਹੋਣਗੇ ਹਨਾ। ਤੇ ਨਾਲੇ ਬੰਦਾ ਜਿੱਥੇ 24 ਘੰਟੇ ਰਹਿੰਦਾ, ਉੱਥੇ ਚੀਜ਼ ਮਾੜੀ ਸੋਹਣੀ ਲੱਗਦੀ, ਬੰਦੇ ਦਾ ਜੀ ਲੱਗਦਾ।
ਸਾਡਾ ਵੀ ਸ਼ੌਂਕ ਹੈ ਭਰਾ, ਸ਼ੌਂਕ ਦੇ ਮਾਰੇ ਕਰੀ ਜਾਂਦੇ ਹੈਗੇ।
ਹਾਂ, ਸ਼ੌਂਕ ਦਾ
ਇੱਕ ਵੱਡਾ ਭਰਾ ਹੈਗਾ ਆਪਣਾ, ਉਹ ਠੇਕੇ ਦਾ ਕੰਮ ਕਰਦੇ ਨੇ ਵਿੱਚ ਨਾਲ, ਅਸਲ ਉਹੀ ਵੱਧ ਚਲਾਉਂਦਾ ਇਹ ਕੰਮ।
ਹੂੰ, ਠੀਕ ਆ, ਉਹਨੇ ਆਪਦੇ ਸ਼ੌਂਕ ਨਾਲ ਇਹ ਕੰਮ ਕੀਤਾ।
ਹਾਂ,
ਤੇ ਜੇ ਇਹਦੀ ਆਪਾਂ ਖਰਚੇ ਦੀ ਗੱਲ ਕਰੀਏ, ਇਹ ਕਿੰਨਾ ਕੁ ਖਰਚ ਲਾ ਗਿਆ ਤੇ
ਇਹ ਤੇ ਵੀ ਦੋਵਾਂ ਸਾਰੇ ਗਾਸ ਤੇ ਵਿੱਚੋਂ ਝੋਪੜੀ ਵਿੱਚ ਇਹਦੇ 1,20,000 ਰੁਪਇਆ ਖਰਚਾ ਹੈਗਾ।
ਆ ਪੂਲ ਵਿੱਚ ਹੀ ਆ
ਨਹੀਂ, ਬਾਹਰ ਇੱਧਰ ਇਹ ਤੇ ਸਾਰਾ ਲੱਗ ਜਾਊਗਾ 2 ਲੱਖ ਰੁਪਇਆ।
ਕੱਲੇ ਪੂਲ ਤੇ ਸਾਰੇ ਪੈਸੇ ਤੇ ਮੰਨ ਲਓ 80,000 ਰੁਪਏ ਦਾ ਪ੍ਰੋਜੈਕਟ ਹੈਗਾ, 70-80 ਹਜ਼ਾਰ ਮੈਂ ਦੱਸਿਆ।
ਨਹੀਂ, ਸਾਰੇ ਕਾਸੇ ਵਿੱਚ ਝੋਪੜੀ ਵਿੱਚ। ਹਾਂ ਜੀ,
ਲੈ ਵੀ ਦੋਸਤੋ, ਆਹ ਚੀਜ਼ ਤਾਂ ਹਰ ਇੱਕ ਜ਼ਿਮੀਂਦਾਰ ਦੀ ਮੋਟਰ ਤੇ ਹੋਣੀ ਚਾਹੀਦੀ ਹੈ ਯਾਰ। ਵੈਸੇ ਬਾਕੀ ਬਸ ਇਹ ਹੈ ਹੀ ਨਹੀਂ ਗੀਆਂ ਚੀਜ਼ਾਂ ਨਾ, 20 ਕਿੱਲਿਆਂ ਦੀ ਮੋਟਰ ਤੇ ਮੈਂ ਇਹ ਚੀਜ਼ਾਂ ਦੇਖਦਾ ਨਹੀਂ। ਕਣਕ ਝੋਨੇ ਵਾਲੇ ਬੰਦੇ ਨੂੰ ਕੁਛ ਤਾਂ ਮੰਨ ਲਓ ਆਮਦਨ ਘੱਟ ਜਾਂਦੀ ਹੁੰਦੀ ਆ। ਉਹਦੇ ਬਾਕੀ ਇਹ ਸ਼ੌਂਕ ਦੀ ਗੱਲ ਹੁੰਦੀ ਆ, ਜਿਵੇਂ ਸੁਖਪਾਲ ਨੇ ਕਿਹਾ ਵੀ 7 ਕਿੱਲਿਆਂ ਦੀ ਖੇਤੀ ਆ ਤੇ ਵੱਡਾ ਭਰਾ ਥੋੜਾ ਠੇਕੇਦਾਰੀ ਨਾਲ ਨਾਲ ਜੁੜਿਆ ਵਾ, ਉਹਨੂੰ ਇਹ ਚੀਜ਼ਾਂ ਸ਼ੌਂਕ ਆ, ਪਰ ਸਾਂਭ ਸੰਭਾਲ ਸਾਰੀ ਸੁਖਪਾਲ ਹੀ ਕਰਦਾ। 70-80 ਹਜ਼ਾਰ ਰੁਪਇਆ ਆਹ ਚੀਜ਼ ਤੇ ਹੀ ਲੱਗਿਆ ਦੋਸਤੋ। ਜਿਵੇਂ ਤੁਸੀਂ ਹਿੰਦੀ ਬਲੌਗਾਂ ਦੇ ਵਿੱਚ ਦੇਖਦੇ ਹੁੰਦੇ ਹੋ ਨਾ ਵੀ ਯਾਰ ਖੇਤ ਆ, ਅਸਲ ਖੇਤ ਆਪਾਂ ਖੇਤੀ ਇਹਨੂੰ ਕਹਿ ਸਕਦੇ ਹਾਂ, ਸ਼ੌਂਕ ਦੀ ਖੇਤੀ। ਤੇ ਰਾਤ ਦੀ ਮਿਹਨਤ ਵੀ ਇਸ ਕੰਮ 'ਚ, ਪਰ ਪੈਸਾ ਵੀ ਹੈਗਾ। ਸੁਖਪਾਲ, ਜੇ ਮਿਹਨਤ ਦੀ ਗੱਲ ਕਰੀਏ ਨਾ, ਵੀ ਜੇ ਆਪਾਂ ਆਹ ਚੀਜ਼ਾਂ ਨਹੀਂ ਅਗਲੇ ਨੂੰ ਦਿਖਾ ਕੇ ਆਪਾਂ ਕਹਿੰਦੇ ਵੀ ਆਹ ਕੰਮ ਨਾ, ਇਹ ਤੇ ਮਿਹਨਤ ਵੀ ਲੱਗਦੀ ਹੈ, ਪੈਸਾ ਲਾਉਣ ਦਾ ਜੀਰਾ ਵੀ ਹੋਣਾ ਚਾਹੀਦਾ ਨਾ। ਵੀ ਮੰਨ ਲਓ 2-2.5 ਲੱਖ ਚ ਅਗਲਾ ਕਹਿੰਦਾ ਵੀ ਉਹ ਚੰਗੇ ਦੋ ਕਮਰੇ ਪਏ ਆ, ਇੱਟਾਂ ਦੇ ਕਮਰੇ ਪਲਸਤਰ ਵਾਲੇ ਪੈ ਜਾਂਦੇ ਨਾ। ਪਰ ਇਹ ਚੀਜ਼ ਦੇਖਣ ਨੂੰ ਜੇ ਰਿਸ਼ਤੇਦਾਰ ਆਉਂਦੇ ਹੋਣਗੇ, ਉਹ ਵੀ ਕਹਿੰਦੇ ਹੋਣਗੇ ਵੀ ਯਾਰ ਹਾਂ ਸੁਖਪਾਲ ਵਧੀਆ ਕੰਮ ਕਰੀ ਜਾਂਦਾ ਨਾ।
ਹਾਂ, ਬਹੁਤ ਆਉਂਦੇ ਆ ਸਾਰੇ, ਕਹਿੰਦੇ ਵਧੀਆ ਕੰਮ ਹੈ ਸਾਰਾ।
ਹੂੰ,
ਬਾਕੀ ਸ਼ੌਂਕ ਹੁੰਦਾ ਭਰਾ ਦਾ ਵਿੱਚ, ਕਹਿੰਦੇ ਪੈਸੇ ਇਕੱਠੇ ਇਕੱਠੇ ਪੈਸੇ ਕਰਨਾ ਤਾਂ ਕੋਈ ਉਹ ਨਹੀਂ ਹੁੰਦਾ ਗਾ।
ਹਾਂ, ਵੀ ਪੈਸੇ ਇਕੱਠੇ ਕਰ ਲਵਾਂ ਨਹੀਂ, ਚਲੋ ਦਿਨ ਰਾਤ ਖੱਪਦੇ, ਅਗਲਾ ਕਹਿੰਦਾ ਸਬਜ਼ੀ ਚ ਇੰਨੀ ਮਿਹਨਤ ਆ। ਆਹ ਚੀਜ਼ ਤੇ ਇੱਕ ਤਰ੍ਹਾਂ ਘਰੇ ਵੀ ਜਿਵੇਂ ਆਪਾਂ ਕਹਿੰਦੇ ਵੀ ਘਰ ਨੂੰ ਬੰਦਾ ਉੱਦਾਂ ਨਾ, ਇੱਥੋਂ ਮਤਲਬ ਘਰੇ ਘਰਦਿਆਂ ਦਾ ਵੀ ਇੱਥੇ ਆਉਣ ਨੂੰ ਜੀ ਕਰਦਾ ਵੀ ਯਾਰ ਹਨਾ, ਖੇਤ ਫਾਰਮ ਤੇ ਜਾ ਕੇ।
ਹਾਂ, ਬਹੁਤ ਵਾਰੀ ਕਹਿੰਦੇ ਆ, ਰੋਜ਼ ਕਹਿੰਦੇ ਸਾਨੂੰ ਲੈ ਕੇ ਚੱਲ।
ਹੂੰ, ਬਾਕੀ ਜਵਾਕਾਂ ਨੂੰ ਵਧੀਆ ਚੀਜ਼ ਹੈਗੀ ਹਨਾ।
ਅੱਜ ਜਵਾਕ ਬਸ ਸਕੂਲੋਂ ਆਉਣ ਵਾਲੇ ਹੈਗੇ ਆ, ਹੁਣ ਆ ਜਾਣੇ ਇੱਥੇ, ਕੰਮ ਧੰਦਾ ਵੀ ਕਰਾਉਣਗੇ ਨਾਲ, ਸਾਰਾ ਫੀਡ ਫੂਡ ਵੀ ਪਵਾਉਂਦੇ ਹੈਗੇ ਮੁਰਗਿਆਂ ਨੂੰ, ਸਾਰੇ ਕੰਮ ਹੀ ਕਰਾਉਂਦੇ, ਸਬਜ਼ੀ 'ਚ ਵੀ ਹੱਥ ਵਟਾਉਂਦੇ ਹੈਗੇ।
ਹੂੰ ਹੂੰ ਹੂੰ। ਤੇ ਇਸ ਵਾਰ ਜਿਵੇਂ ਸਬਜ਼ੀਆਂ ਦੀਆਂ ਵੀਡੀਓ ਆਉਂਦੀਆਂ ਨੇ ਹਨਾ, ਵੀ ਕੋਈ ਕਹਿੰਦਾ 3-4 ਲੱਖ ਦੀ ਹੋ ਜਾਂਦੀ ਆ, ਹੋ ਵੀ ਜਾਂਦੀ ਆ, ਠੀਕ ਹੈ, ਕਈ ਵਾਰ ਮਾਰ ਵੀ ਪੈ ਜਾਂਦੀ ਆ।
ਹਰ ਰੇਟ ਦੇ ਹਿਸਾਬ ਨਾਲ
ਰੇਟ ਦੇ ਹਿਸਾਬ ਨਾਲ ਆ। ਹੁਣ ਮੰਨ ਲਓ ਜਿਵੇਂ ਸੁਖਪਾਲ ਨੇ ਸ਼ਿਮਲਾ ਮਿਰਚ ਦੀ ਗੱਲ ਕਰੀ ਹੈ ਵੀ ਇਹ 20 ਤੇ ਵੀ ਰਹਿ ਜਾਂਦੀ ਹੈ ਤੇ 70-80 ਵੀ ਵਿਕ ਜਾਂਦੀ ਹੈ, ਵੀ ਤਿੰਨੇ ਚਾਰ ਰੇਟ ਵੀ ਮਿਲਦੇ ਹੁੰਦੇ ਆ ਨਾ।
ਹਾਂ ਹਾਂਜੀ,
ਉਹਦੇ ਹਿਸਾਬ ਨਾਲ ਕਣਕ ਝੋਨੇ ਨਾਲ ਸੁਖਪਾਲ, ਮੰਨ ਲਓ ਜੇ ਕਣਕ ਦੀ ਖੇਤੀ ਕਰਦੇ, ਚੱਲ ਝੋਨਾ ਤਾਂ ਆਪਾਂ ਇਹਦੇ ਵਿੱਚ ਵੀ ਲਾ ਲੈਂਦੇ ਹਾਂ, ਮੰਨ ਲਓ ਲੇਟ ਰੇਟ ਨਾਲ ਕਣਕਾਂ ਨਾਲ ਡਬਲ ਹੋ ਜਾਂਦੇ ਆ।
ਕਣਕ ਨੂੰ ਤਾਂ ਡਬਲ ਹੋ ਹੀ ਜਾਣਾ ਇਹਨੇ। ਹਾਂਜੀ,
ਤੇ ਜੇ ਖਰਚਾ ਖੁਰਚਾ ਇੱਕ ਵਾਰੀ ਦਾ ਪੈਂਦਾ ਹਨਾ।
ਖਰਚਾ ਤਾਂ ਕੱਪਾ ਹੋ ਗਿਆ, 2-3 ਸਾਲ ਕੱਢ ਜਾਂਦੀ ਹੈਗੀ।
ਹੂੰ,
ਕਾਗਜ਼ ਹੋ ਗਿਆ, 2 ਸਾਲ ਕੱਢ ਜਾਂਦਾ ਹੈਗਾ। ਜੇ ਸਾਹ ਸਪਰੇਅ ਕਰਨਾ, ਤੀਜਾ ਸਾਲ ਵੀ ਕੱਢ ਜਾਂਦਾ ਹੈਗਾ।
ਸ਼ਿਮਲਾ ਮੈਂ ਠੀਕ ਆ, ਰਿੰਗ ਵੀ ਉਹੀ ਕੱਢ ਜਾਂਦਾ।
ਹਾਂਜੀ,
ਇਹ ਚੀਜ਼ਾਂ ਦਾ ਸੁਖਪਾਲ ਕਿੰਨਾ ਕੁ ਆਈਡੀਆ, ਜਿਵੇਂ ਆਪਾਂ ਮਿਰਚ ਤੇ ਪਾਉਣੇ ਕਾਗਜ਼, ਰਿੰਗ, ਉੱਪਰਲਾ ਪੋਲੀਥੀਨ ਆ ਗਿਆ ਨਾ, ਥੱਲਾ ਤਾਂ ਆਪਾਂ ਪਾਉਂਦੇ ਨਹੀਂ ਹਨਾ।
ਹਾਂ, ਕਿੱਲੇ ਦਾ ਪੋਲੀਥੀਨ ਆ ਜਾਂਦਾ ਹੈਗਾ ਉੱਪਰ ਵਾਲਾ 20,000 ਰੁਪਏ ਦਾ, ਤੇ 25-30 ਹਜ਼ਾਰ ਰੁਪਏ ਤਾਰ ਆ ਜਾਂਦੀ ਹੈਗੀ, ਤੇ 30,000 ਦਾ ਵੀ ਹੋ ਜਾਂਦਾ ਹੈਗਾ, ਮਤਲਬ ਲੱਖ ਤੋਂ ਉੱਪਰ ਟੱਪ ਜਾਂਦਾ ਹੈਗਾ।
ਹੂੰ, ਠੀਕ ਆ, ਠੀਕ ਆ, ਠੀਕ ਆ। ਨਾਲੇ ਤੇ ਇੱਕ ਸਾਲ ਦਾ ਖਰਚਾ ਹੀ ਹੈ ਜਿਹੜਾ ਹੈਗਾ ਲਿਫਾਫੇ ਦਾ ਤੇ ਉਹਦਾ ਵੀ ਰਿੰਗਾਂ ਦਾ ਆ ਗਿਆ।
ਹਾਂ, ਰਿੰਗਾਂ ਦਾ ਇੱਕ ਵਾਰੀ ਨਿਕਲ ਜਾਂਦਾ ਬਸ, ਬਾਕੀ ਫੇਰ ਵੀ ਖਰਚਾ।
ਹੂੰ, ਵੀ ਆਏ ਸਾਲ ਤੇ 30,000 ਦਾ ਸਾਲ ਇੱਕ ਵਾਰ ਲੱਗੀ ਪੈ ਜਾਂਦਾ ਚੰਗੀ ਵੈਰਾਈਟੀ ਦਾ।
ਹਾਂ ਹਾਂਜੀ ਹਾਂਜੀ, ਆਪਾਂ ਸਿੰਗਲਾ ਦੀ ਟੈਂਟ ਲਗਾਉਣਾ ਹੈ।
ਕਿਹੜੀ ਵੈਰਾਈਟੀ ਪ੍ਰੈਫਰ ਕਰਦੇ ਹੋ ਤੁਸੀਂ? ਠੀਕ ਆ।
ਤੇ ਹੋਰ ਕੀ ਕੁਛ ਲਾਇਆ ਹੋਇਆ ਐਤਕੀ? ਇਹ ਤੋਂ ਬਿਨਾਂ ਕੱਦੂ ਆ ਗਿਆ, ਚੱਪਣ ਕੱਦੂ ਆ ਗਿਆ, ਸ਼ਿਮਲਾ ਮਿਰਚ ਆ ਗਈ।
ਟਮਾਟਰ ਲੱਗਿਆ ਹੋਇਆ ਆਪਣੇ ਕੋਲ।
ਮਟਰ ਸਪੈਸ਼ਲ ਲੱਗਿਆ ਹੋਇਆ ਕਿ ਵਿੱਚ ਕੱਢਿਆ ਵਾ?
ਨਹੀਂ, ਵਿੱਚ ਵੀ ਲੱਗਿਆ, ਸਪੈਸ਼ਲ ਵੀ ਲੱਗਿਆ ਹੋਇਆ ਸਾਡਾ।
ਸਪੈਸ਼ਲ ਕਿੰਨਾ ਕੁ ਲੱਗਿਆ ਮੈਂ ਕਿਹੜੀ?
ਸਪੈਸ਼ਲ ਅੱਧਾ ਕਿੱਲਾ ਵਾਹਨ ਹੈਗਾ।
ਠੀਕ ਆ, ਕਿਹੜੀ ਵੈਰਾਈਟੀ ਆ?
ਉਹ ਵੈਰਾਈਟੀ ਬਾਰੇ ਤਾਂ ਇੰਨਾ ਜਾਣਕਾਰੀ ਹੈ।
ਵੈਰਾਈਟੀ ਨਹੀਂ ਦੇਖੀ ਸੁਖਪਾਲ, ਵੈਰਾਈਟੀਆਂ ਬਰੂਟੀਆਂ ਦੋਸਤੋ ਘੱਟ ਹੀ ਦੇਖਦਾ ਗਾ, ਇਹ ਦੇਖ ਲੈਂਦਾ ਵੀ ਕਿਹੜੀ ਵੱਧ ਨਿਕਲਦੀ ਹੈ ਨਾ। ਇਸ ਬਾਰੇ ਫਾਰਮ ਬਾਰੇ ਗੱਲ ਕਰੀਏ ਹਨਾ, ਜਿਹੜਾ ਆਪਾਂ ਮੁਰਗੀ ਫਾਰਮ ਪਾਇਆ, ਸੁਖਪਾਲ ਦੀ ਵੀਡੀਓ ਵੀ ਪਾਵਾਂਗੇ ਦੋਸਤੋ, ਮੁਰਗੀਆਂ ਦੇ ਕੋਲੇ ਸੇਲ ਨੇ ਹਨਾ।